ਸੰਤ ਭਾਣ ਦੇ ਵਿੱਚ ਬਹੁਤ ਤਕੜੀ ਲੜਾਈ ਹੋ ਗਈ ਹੈ ਜੀ ਦੇਖੋ ਤੁਸੀਂ ਦੇਖ ਸਕਦੇ ਹੋ ਜੇ ਮਸਲਾ ਦੋਨਾਂ ਜੱਟਾਂ ਦਾ ਹੁੰਦਾ ਜਾਂ ਦੋਨਾਂ ਦਲਿਤ ਪਰਿਵਾਰਾਂ ਦਾ ਹੁੰਦਾ ਫੇਰ ਕੀ ਇਹ ਇਸ਼ੂ ਬਣਨਾ ਸੀ ਦੋ ਸਰਪੰਚ ਨੇ ਇੱਕ ਪਹਿਲਾਂ ਵਾਲਾ ਇੱਕ ਬਾਅਦ ਵਾਲਾ ਦੋਨਾਂ ਦੀ ਲਗਦੀ ਹੈ ਕੋਈ ਵੀ ਉੱਥੇ ਮਸਲਾ ਹੋਇਆ ਹੈ ਲਾਅਨਡ ਆਰਡਰ ਤੇ ਉਹਨਾਂ ਦਾ ਕਾਰਵਾਈ ਕਰੋ ਤੇ ਜੇ ਉੱਥੋਂ ਦਾ ਐਮ.ਐਲ.ਏ. ਇਨਵੋਲਵ ਹੈ ਬਰਖਾਸਤ ਕਰੋ ਕਿ ਪੁਲਿਸ ਨੇ ਜ਼ਿਆਤੀ ਕੀਤੀ ਕੇਸ ਬਣਾਓ ਕਿਸੇ ਨੇ ਫਾਇਰ ਕੀਤਾ ਖੁੱਲਾ ਉਹਦੇ ਤੇ ਫਾਇਰ ਬਣਾਓ ਕੇ ਜ਼ਬਰਦਸਤੀ ਕੀਤੀ ਧੱਕਾ ਕੀਤਾ ਟਕਰਾਅ ਹੋਇਆ ਟਕਰਾਅ ਦੇ ਵਿੱਚ ਆਪਾਂ ਗੋਲੀਆਂ ਚੱਲਦੀਆਂ ਦੇਖੀਆਂ ਨੇ ਤੁਸੀਂ ਇੱਕ ਬੰਦਾ ਵੀਡੀਓ ਵੀ ਆਈ ਹੈ ਫੈਰ ਕਰ ਰਿਹਾ ਹੈ ਕਿ ਜੋ ਲੋਕ ਇਹ ਅੱਗ ਲਾ ਕੇ ਦਲਤ ਵਰਸ ਜੱਟ ਹਿੰਦੂ ਵਰਸ ਸਿੱਖ ਜੋ ਇਹ ਕਰ ਰਹੇ ਨੇ ਉਹ ਅੱਗ ਲਾਉਣੀ ਚਾਹੁੰਦੇ ਨੇ ਵੀ ਇੱਥੇ ਕਸੂਰਵਾਰ ਗਮਧੂਰ ਵਰਗੇ ਤੇ ਉਹਦੇ ਸਾਥੀ ਹੈਗੇ ਆ ਪਰ ਉਹਨਾਂ ਦੀ ਪਿੱਠ ਤੇ ਖੜਿਆ ਆ ਕੇ ਮੋਲ ਕਐਮਐਲ ਜੇਤੂ ਵਾਲਾ ਤੇ ਪ੍ਰਸ਼ਾਸਨ ਇਹ ਮੇਰੇ ਪਿੰਡ ਵੀ ਆਇਆ ਸੀ ਇਹੀ ਗਮਧੂਰ ਮੈਨੂੰ ਵੀ ਕਿਹਾ ਸੀ ਬਾਈ ਤੂੰ ਚੁੱਪ ਕਰ ਜਾ ਤੂੰ ਬੋਲ ਕੀ ਲੈਣਾ ਸੋ ਮੈਨੂੰ ਕਹੇ ਤੂੰ ਮੇਰੇ ਪਿੰਡਾਂ ਜੇ ਨਾਂ ਇੱਥੇ ਕਿਤੇ ਹੋਰ ਨਾ ਬਨ ਕੇ ਕੁੜਦਾ ਜੇ ਉਹ ਬੰਦਾ ਹੈ ਜਿਹੜਾ ਜਿਹੜੀ ਮਰਜ਼ੀ ਸਰਕਾਰ ਆ ਜੇ ਬਾਦਲਾਂ ਵੇਲੇ ਵੀ ਇਹਦੇ ਕੋਲ ਹੀ ਰਹੇ ਆ ਸਾਰੇ ਆਪ ਚਾਰ ਪੰਜ ਜ਼ਿਲਿਆਂ ਦੇ ਟੈਂਡਰ ਠੇਕੇ ਕਾਂਗਰਸ ਵੇਲੇ ਵੀ ਇਹਦੇ ਕੁਲੀ ਰਹੇ ਹੁਣ ਬੌਕਰ ਵਾਲੇ ਆ ਗਏ ਹੁਣ ਵੀ ਇਹਦੇ ਕੁਲੀ ਐ ਇਹ ਫਾਇਦਾ ਕਦੋਂ ਉਠਾਉਂਦੇ ਐ ਜਦੋਂ ਸਾਡੇ ਚ ਥੋੜੀਆਂ-ਥੋੜੀਆਂ ਤਰੇੜਾਂ ਹੁੰਦੀਆਂ ਵੀ ਹੋਰ ਬੇਨਤੀ ਆ ਅਕਾਲ ਦਾ ਸਾਧ ਜਹੇਦਾਰ ਨੂੰ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਵੀ ਪਿੰਡਾਂ ਦੇ ਵਿੱਚ ਉਸ ਤੋਂ ਹੁਕਮਨਾਮਾ ਜਾਰੀ ਕਰੋ ਗੁਰੂ ਘਰ ਤੇ ਸਵੇਰੇ ਇਕੱਠੇ ਕਰੋ ਹਾਂ ਆ ਜ਼ਰੂਰੀ ਐ ਬਹੁਤ ਜ਼ਰੂਰੀ ਆ ਇਹ ਸਾਡੇ ਉਹੀ ਗਰੀਬ ਭਰਾ ਨੇ ਜਿਹੜੇ ਸਾਡੇ ਗੁਰੂਆਂ ਨਾਲ ਬਰਾਬਰ ਖੜ ਕੇ ਜੰਗਾਂ ਲੜਿਆ ਭਾਈ ਜੀਵਨ ਭਾਈ ਜੱਤਿਆਂ ਦੇ ਵਾਰਿਸ ਸਾਡੇ ਦੋ ਗੁਰਦੁਆਰੇ ਯਾਰ ਚੰਗੀ ਗੱਲ ਹੈ ਅਸੀਂ ਦੋ ਬਾਟਿਆਂ ਨਾਲ ਆਪਣ ਚਕਾਈਏ ਚੰਗੀ ਗੱਲ ਹੈ ਅਸੀਂ ਪੰਗਤ ਇੱਕ ਪੰਗਤ ਕਿਹਾ ਸੀ ਗੁਰੂ ਸਾਹਿਬ ਨੇ ਅਸੀਂ ਦੋ ਬਣਾਉਣ ਲੱਗ ਗਏ ਇਹ ਚੰਗੀ ਗੱਲ ਹੈ ਪੰਜਾਬ ਦੇ ਲੋਕੋ ਸਮਝ ਜਿਓ ਇਹ ਸਾਨੂੰ ਪਾਰ ਕੇ ਜਾਤਾਂ ਧਰਮਾਂ ਦੇ ਨਾਂ ਦੇ ਉੱਤੇ ਲੜਾ ਕੇ ਫਿਰ ਰਾਜ ਕਿਵੇਂ ਕਰਨਾ ਮੈਂ जाट ਤੇ ਦਲਤਾਂ ਨੂੰ ਹਰਿਆਣੇ ਜਿਨ੍ਹਾਂ ਨੇ ਬੰਡਿਆ ਉਹੀ ਨੀਤੀ ਬੀਜੇਪੀ ਹੁਣ ਪੰਜਾਬ ਸ਼ੁਰੂ ਕਰਨਾ ਚਾਹੁੰਦੀ ਹੈ ਤੇ ਇਹ ਅੱਗ ਨਾਲ ਖੇਡ ਰਹੇ ਤੇ ਅੱਗ ਦੇ ਵਿੱਚ ਝੁਲਸਣਾ ਕਿੰਨੀ ਆਪਣੇ ਪੰਜਾਬ ਦੇ ਲੋਕਾਂ ਨੇ ਗਲਾਰੇ ਆ ਪੰਜਾਬ ਨੂੰ ਅੱਜ ਇੱਕ ਬਹੁਤ ਹੀ ਮਹੱਤਵਪੂਰਨ ਮੁੱਦੇ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜਾ ਕਿ ਚੰਦਪਾਨ ਪਿੰਡ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਵਾਪਰੀ ਆ ਗਰੀਬ ਕੁੱਟੇ ਵੀ ਗਏ ਗਰੀਬਾਂ ਦੇ ਪਰਚੇ ਵੀ ਹੋ ਗਏ ਬੁੜੀਆਂ ਵੀ ਕੁੱਟੀਆਂ ਗਈਆਂ ਉਹਦੇ ਤੇ ਲੰਮੀ ਚੌੜੀ ਗੱਲ ਆਪਾਂ ਇਹ ਕਰਨੀ ਆ ਵੀ ਉਹਦੇ ਚ ਦੋਸ਼ੀ ਕੌਣ ਆ ਜ਼ਿੰਮੇਵਾਰ ਕੌਣ ਆ ਪੁਲਿਸ ਦਾ ਕੀ ਰੋਲ ਰਿਹਾ ਸਰਕਾਰ ਦੇ ਐਮਐਲਏ ਦਾ ਕੀ ਰੋਲ ਰਿਹਾ ਤੇ ਉਹਦੇ ਨੂੰ ਅੱਗ ਮਸਲੇ ਨੂੰ ਕੌਣ ਲਾ ਰਿਹਾ ਪੰਜਾਬ ਚ ਅੱਗ ਲਾ ਕੇ ਭੜਕਾ ਕੌਣ ਰਿਹਾ ਖਾਸ ਤੌਰ ਤੇ ਕੋਈ ਜਮਾਤ ਆ ਜਿਹੜੀ ਹਮੇਸ਼ਾ ਕੰਮ ਕਰਦੀ ਆ ਜੇ ਪਹਿਲਾਂ ਮੈਂ ਤੁਹਾਨੂੰ ਭਾਈ ਮਤੋਜ ਨੇ ਬੋਲਣਾ ਫਿਰ ਮੈਂ 2 ਮਿੰਟ ਬੋਲਣਾ ਤੇ ਪਹਿਲਾਂ ਵੀਡੀਓ ਸੁਣ ਲਓ ਮਾੜੀ ਜੀ ਆ ਸੁਣਾ ਦੇ ਕਾਜੀ ਨੂੰ ਕਰ ਦੇ ਚੱਲੀ ਪਿਛਲੇ ਕੁਝ ਦਿਨਾਂ ਤੋਂ ਫਰੀਦਕੋਟ ਦੇ ਜੈਤੋ ਬਲਾਕ ਦੇ ਪਿੰਡ ਚੰਦਪਾਣ ਦੇ ਵਿੱਚ ਇੱਕ ਮੰਦ ਭਾਗੀ ਘਟਨਾ ਘਟੀ ਜਿਸ ਵਿੱਚ ਇੱਕ Dalit ਸਰਪੰਚ ਨੂੰ ਛੋਟੇ ਬੱਚਿਆਂ ਤੋਂ ਘੁਟਵਾਇਆ ਗਿਆ ਪਰ ਉਲਟਾ ਪੁਲਿਸ ਨੇ ਵੀ ਉਹਦੀ ਨਾਲ ਜਾਤੀ ਕੀਤੀ ਪੂਰੇ ਪਿੰਡ ਦੇ ਬਹੁਤ ਸਾਰੇ ਲੋਕਾਂ ਨਾਲ ਜਾਤੀ ਕੀਤੀ ਪਰ ਉਹਨਾਂ ਦੇ ਉੱਤੇ ਹੀ ਉਲਟਾ ਦੇਸ਼ਦロイ ਦਾ ਪਰਚਾ ਵੀ ਦਰਜ ਕਰਤਾ ਠੀਕ ਹੈ ਇਹ ਪਤਾ ਕੀ ਹੈ ਇਹ ਤੁਹਾਨੂੰ ਯਾਦ ਹੋਊਗਾ ਇਹਨਾਂ ਦਾ ਹੀ ਜਾਂ ਇਹਨਾਂ ਦੀ ਪਾਰਟੀ ਦੇ ਬੰਦੇ ਦਾ ਇੱਕ ਬਿਆਨ ਉਦੋਂ ਵੀ ਆਇਆ ਸੀ ਜਦੋਂ ਬਾਬਾ ਅੰਬੇਦਕਰ ਹਰਾਂ ਦੇ ਪੁੱਤ ਦੇ ਉੱਤੇ ਕਿਸੇ ਨੇ ਸੀ ਬਈ ਜੇ ਸੰਭਲਾਦਾ ਸੀਗਾ ਅਜੀ ਜੇ ਸੰਭਲਾਦਾ ਸੀ ਹਾਂਜੀ ਉਦੋਂ ਪੁੱਤ ਦੇ ਉੱਤੇ ਅਟੈਕ ਹੋਇਆ ਸੀ ਜਾਂ ਜਿਹੜੇ ਵੀ ਇੱਕ ਬੰਦੇ ਨੇ ਜਿਹਨੂੰ ਕੇ ਬਾਅਦ ਚ ਦਿਮਾਗੀ ਤੌਰ ਤੇ ਆਪਾਹਤ ਜਾ ਉਹਨੂੰ ਕਹਿੰ ਲੋ ਮੈਂਟਲੀ ਰਿਟਾਰਡਡ ਵੀ ਲੋਕ ਕਹਿ ਰਹੇ ਸੀਗੇ ਉਹਦੇ ਬਾਰੇ ਵੀ ਗੱਲ ਕੀਤੀ ਸੀ ਇਹਨਾਂ ਨੇ ਔਰ ਗੱਲ ਕੀ ਕੀਤੀ ਸੀ ਕਿ ਜੀ ਇਹ ਦਰਬਾਰ ਸਾਹਿਬ ਦੇ ਨਜ਼ਦੀਕ ਹੈ ਥੋੜਾ ਜਿਹਾ ਇੰਗਲੂ ਸਮਝਣ ਦੀ ਕੋਸ਼ਿਸ਼ ਕਰਿਓ ਜੀ ਮੈਂ ਵੀ ਤੇ ਲੱਖਾਂ ਵੀ ਅਸੀਂ ਆਣੇ ਕਿ ਜਿਹੜਾ ਵੀ ਗੁਨਾਹਗਾਰ ਹੈ ਚੰਦ ਭਾਣ ਪਿੰਡ ਦਾ ਉਹਨੂੰ ਉਹੀ ਸਜ਼ਾ ਦਿਓ ਮੈਂ ਸਿਰਫ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੁੰਨਾ ਹੈ ਕਿ ਇਹੋ ਜੇ ਹੋਰ ਵੀ ਪਾਰਟੀਆਂ ਸ਼ਾਮਲ ਨੇ ਆਏ ਜੀ ਪੰਜਾਬ ਉਸ ਤਰ੍ਹਾਂ ਦੀਆਂ ਅੱਗਾਂ ਨਾਲ ਖੇਡਦਾ ਰਿਹਾ ਹੈ ਤੇ ਖੇਡਣ ਤੋਂ ਬਾਅਦ ਕੀ ਨੁਕਸਾਨ ਹੋਇਆ ਅਸੀਂ ਵੇਖਿਆ ਔਰ ਇਹੀ ਲੋਕ ਸੀਗੇ ਜਿਹੜੇ ਪਹਿਲਾਂ ਹਿੰਦੂ ਔਰ ਸਿੱਖ ਨੂੰ ਲੜਾ ਚੁੱਕੇ ਨੇ ਹੁਣ ਫਿਰ ਕਿਹਨਾਂ ਨੂੰ ਲੜਾਉਣਾ ਚਾਹੁੰਦੇ ਨੇ ਤਾਂ ਜੋੜ ਦਾ ਪੋਲੀਟਿਕਲ ਮਸਲਾ ਸੋਲਵ ਹੋ ਵੀ ਇੱਕ ਗੱਲ ਦੱਸਿਓ ਜੀ ਜੇ ਮਸਲਾ ਦੋਨਾਂ ਜੱਟਾਂ ਦਾ ਹੁੰਦਾ ਜਾਂ ਦੋਨਾਂ ਦਲਿਤ ਪਰਿਵਾਰਾਂ ਦਾ ਹੁੰਦਾ ਫੇਰ ਕੀ ਇਹ ਇਸ਼ੂ ਬਣਨਾ ਸੀ ਕਿਉਂ ਨਹੀਂ ਬਣਨਾ ਸੀ ਕਿਉਂਕਿ ਫੇਰ ਐਬ ਜੇ ਲੀਡਰਾਂ ਨੂੰ ਉਥੋਂ ਕੁਝ ਕੱਢਣ ਦਾ ਮੌਕਾ ਨਹੀਂ ਮਿਲਣਾ ਸੀ ਹੁਣ ਕਿਉਂ ਬਣਾ ਦਿੱਤਾ ਗਿਆ ਯਾਰ ਇੱਕ ਬੰਦੇ ਨੇ ਦੋ ਸਰਪੈਂਚ ਨੇ ਇੱਕ ਪਹਿਲਾਂ ਵਾਲਾ ਇੱਕ ਬਾਅਦ ਵਾਲਾ ਦੋਨਾਂ ਦੀ ਲੱਗਦੀ ਹੈ ਕੋਈ ਵੀ ਉਥੇ ਮਸਲਾ ਹੋਇਆ ਹੈ ਲਾਅਨਡ ਆਰਡਰ ਤੇ ਉਹਨਾਂ ਦਾ ਕਾਰਵਾਈ ਕਰੋ ਤੇ ਜੇ ਉਥੋਂ ਦਾ ਐਮਐਲਏ ਇਨਵੋਲਵ ਹੈ ਬਰਖਾਸਤ ਕਰੋ ਜੇ ਪੁਲਿਸ ਨੇ ਜ਼ਿਆਤੀ ਕੀਤੀ ਕੇਸ ਬਣਾਓ ਕਿਸੇ ਨੇ ਫਾਇਰ ਕੀਤਾ ਖੁੱਲਾ ਉਹਦੇ ਤੇ ਫਾਇਰ ਬਣਾਓ ਕੇਸ ਅਰੋ ਹੋ ਵੀ ਗਿਆ ਔਰ ਜੇ ਕੁੱਟੇ ਹੈ ਜਿਨੇ ਕੁੱਟਿਆ ਚਾਹੇ ਉਹ ਨਾਲੀ ਤੋੜੀ ਹੈ ਜਿਨੇ ਜੋ ਕੀਤਾ ਹੈ ਕਰੋ ਸਾਡਾ ਲੈ ਦੇ ਕੇ ਮਕਸਦ ਇੱਕੋ ਹੈ ਕਿ ਜੋ ਲੋਕ ਇਹ ਅੱਗ ਲਾ ਕੇ दलत वर्सेस जाट हिंदू वर्सेस सिख जो एक ਕਰ ਰਹੇ ਨੇ ਉਹ اگ ਲਾਉਣੀ ਚਾਹੁੰਦੇ ਨੇ ਔਰ ਅਸੀਂ ਸਾਡਾ ਸਾਰਿਆਂ ਦਾ ਇੱਕ ਨੌ ਮਾਸ ਦਾ ਰਿਸ਼ਤਾ ਹੈ ਅਸੀਂ ਇਸ ਤਰ੍ਹਾਂ ਦੀ ਕਿਸੇ ਵੀ ਗੱਲ 'ਚ ਨਾ ਇਨਵੋਲ ਹੋਣਾ ਨਾ ਬਾਕੀ ਪੰਜਾਬੀਆਂ ਨੂੰ ਹੋਣ ਦੇਣਾ ਅਸੀਂ ਸਿਰਫ ਇਨਾ ਕਵਾਂਗੇ ਜੇ ਕਾਨੂੰਨ ਆਪਦਾ ਕੰਮ ਨਹੀਂ ਕਰਦਾ ਤਾਂ ਅਸੀਂ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਖੜਾਂਗੇ ਇਸ ਅੱਗ ਤੋਂ ਬਚਾਵਾਂਗੇ ਪੰਜਾਬ ਦਾ ਥੋੜੀ ਜੀ ਮੈਂ ਜਾਣਕਾਰੀ ਉਸ ਪਿੰਡ ਦੀ ਘਟਨਾ ਬਾਰੇ ਵੀ ਦੇਣਾ ਚਾਹੁੰਦਾ ਇੱਕ ਬੰਧੂਰ ਸਿੰਘ ਪੱਪੂ ਕੌਣ ਆ ਠੇਕੇਦਾਰ ਆ ਜਿਹਦੇ ਕੋਲੇ ਬਟਿੰਡਾ ਫਰੀਦਕੋਟ ਮਾਨਸਾ ਦੇ ਟੈਂਡਰ ਹੁੰਦੇ ਆ ਸਾਡਾ ਕਈ ਵਾਰੀ ਬਾਹ ਪਿਆ ਰੌਲਾ ਵੀ ਪਿਆ ਰੌਲਾ ਕੀ ਪਿਆ ਜਿਹੜੇ ਗਰੀਬ ਵਿਚਾਰੇ ਪੱਲੇਦਾਰ ਹੈ ਜੱਟਾ ਓਟਵਾਈ ਦਾ ਕੰਮ ਕਰਦੇ ਆ ਇਹ ਸਾਰੇ ਟੈਂਡਰ ਟੈਂਡਰ ਲੈ ਲੈਂਦਾ 2 ਸਾਲ ਪਹਿਲਾਂ ਡੀਸੀ ਬਰਿੰਡਾ ਦੀ ਰੋਲਾ ਪਿਆ ਸੀ ਇਸੇ ਕਮਧੂਰ ਨਾਲ ਜਿਹਦੇ ਨਾਲ ਹੁਣ ਰੋਲਾ ਪਿਆ ਪਿੰਡ ਚੰਦਪਾਨ ਉੱਪਰੋਂ ਲੈਂਦਾ 3.5 ਰੁਪਏ ਤੇ ਥੱਲੇ ਜਿਨ੍ਹਾਂ ਨੇ ਬੂਰੀਆਂ ਚੱਕਲੀਆਂ ਨੇ ਜਿਨ੍ਹਾਂ ਦੀਆਂ ਢੂਆਂ ਟੁੱਟ ਗਈਆਂ ਕੋਡੇ ਹੋ ਗਏ ਗਰੀਬ ਉਹਨਾਂ ਨੂੰ ਦਿੰਦਾ ਸੀ 1 ਰੁਪਿਆ 10 ਪੈਸੇ ਜਾਂ 90 ਪੈਸੇ ਇਹ ਮੇਰੇ ਪਿੰਡ ਵੀ ਆਇਆ ਸੀ ਇਹੀ ਕਮਧੂਰ ਆ ਮੈਨੂੰ ਵੀ ਕਿਹਾ ਸੀ ਬਾਈ ਤੂੰ ਚੁੱਪ ਕਰ ਜਾ ਤੂੰ ਬੋਲ ਕੀ ਲੈਣਾ ਸੋ ਮੈਨੂੰ ਕਿਹਾ ਸੀ ਤੂੰ ਮੇਰੇ ਪਿੰਡ ਆ ਜੇ ਨਾ ਇੱਥੇ ਚੁੱਪ ਕਰ ਤੇ ਹੋਰ ਨਾ ਮੈਂ ਬੰਨ ਕੇ ਕੁੜਦਾ ਸੀ ਉਹ ਬੰਦਾ ਹੈ ਜਿਹੜਾ ਜਿਹੜੀ ਮਰਜ਼ੀ ਸਰਕਾਰ ਆਜੇ ਬਾਦਲਾਂ ਵੇਲੇ ਵੀ ਇਹਦੇ ਕੋਲ ਹੀ ਰਹੇ ਆ ਸਾਰੇ ਆਹ ਚਾਰ ਪੰਜ ਿਲਿਆਂ ਦੇ ਟੈਂਡਰ ਠੇਕੇ ਕਾਂਗਰਸ ਵੇਲੇ ਵੀ ਇਹਦੇ ਕੋਲ ਹੀ ਰਹੇ ਹੁਣ ਬੋਕਰ ਵਾਲੇ ਆ ਗਏ ਹੁਣ ਵੀ ਇਹਦੇ ਕੋਲ ਹੀ ਐ ਸੋ ਜੋ ਇਹਦੇ ਇਹਦੀਆਂ ਬਦੀਕੀਆਂ ਨੇ ਇਹਨੇ ਇਹ ਵੀ ਤੁਹਾਨੂੰ ਮੈਂ ਦੱਸਦਾ ਮੈਂ ਪ੍ਰਿੰਸੀਪਲ ਪੜਤਾਲ ਕੀਤੀ ਪਤਾ ਕੀਤਾ ਵੀ ਨਾਲਾ ਲੱਗਦਾ ਸੀਗਾ ਇਹਦੇ ਬਾਰਮੂਰ ਦੀ ਇਹਨੇ ਨਾਲੇ ਨੂੰ ਬੰਦ ਮਾਰਤਾ ਉਹ ਬੰਦੇ ਖਲਾਉਣ ਆਏ ਨਾਲਾ ਜਾਂ ਉਹਦੀ ਵੀਡੀਓ ਬਣਾਉਣ ਲੱਗ ਗਏ ਉਥੋਂ ਕਲੇਸ਼ ਵਧ ਗਿਆ ਕਲੇਸ਼ ਵਧਣ ਤੋਂ ਬਾਅਦ ਇਹਨੇ ਐਮਐਲਏ ਨੂੰ ਜਿਹੜਾ ਮੋਲਕ ਆ ਉਹ ਵੀ ਤਾਂ ਦਲਿਤ ਐਸਸੀ ਹੈ ਨਾ ਹੁਣਾਂ ਜਿਹੜੀ ਬੀਜੇਪੀ ਵਾਲੇ ਕੰਮ ਕਰ ਰਹੇ ਆ ਜਿਹੜਾ ਮੋਲਕ ਹੈ ਮੋਲਕ ਨਾਲ ਇਹਦੀ ਗੱਲਬਾਤ ਹੈ ਕਾ ਮੋਲਕ ਨੂੰ ਇਹ ਪੈਸੇ ਦਿੰਦਾ ਗੰਧੂ ਠੇਕੇਦਾਰ ਉਹਨੂੰ ਪੈਸੇ ਦੇ ਕੇ ਥਣੇਦਾਰ ਨੂੰ ਐਸਚੂ ਨੂੰ ਪੈਸੇ ਦੇ ਕੇ ਇਹਨੇ ਸਾਰਾ ਕੰਮ ਕਰਾ ਕੇ ਉਥੇ ਜਦੋਂ ਵਿਚਾਰੇ ਗਰੀਬ ਬੰਦੇ ਉਹ ਪਰਿਵਾਰ ਧਰਨਾ ਲਾਈ ਬੈਠੇ ਸੀ ਧਰਨਾ ਲਾਉਣਾ ਮੁਜ਼ਾਹਰਾ ਕਰਨਾ ਸੰਘਰਸ਼ ਕਰਨਾ ਹਰ ਦਾ ਅਧਿਕਾਰ ਹੈ ਉਹਨਾਂ ਦੇ ਉੱਤੇ ਕਹਿੰਦੇ ਜੇ ਲਾ ਨਹੀਂ ਸਕਦੇ ਉਹਨਾਂ ਦੇ ਉੱਤੇ ਲਿਆ ਕੇ ਉਥੋਂ ਪੁਲਿਸ ਦੇ ਨਾਲ ਜਬਰਦਸਤੀ ਕੀਤੀ ਧੱਕਾ ਕੀਤਾ ਟਕਰਾਅ ਹੋਇਆ ਟਕਰਾਅ ਦੇ ਵਿੱਚ ਆਪਾਂ ਗੋਲੀਆਂ ਚੱਲਦੀਆਂ ਦੇਖੀਆਂ ਨੇ ਤੁਸੀਂ ਇੱਕ ਬੰਦਾ ਵੀਡੀਓ ਵੀ ਆਈਆ ਫਾਇਰ ਕਰ ਰਿਹਾ ਸੋ ਜਾਣੇ ਘਟਨਾ ਤੋਂ ਕਹਿਣ ਤੋਂ ਭਾ ਮੇਰਾ ਇਹ ਆ ਵੀ ਇੱਥੇ ਕਸੂਰਵਾਰ ਗਮਧੂਰ ਵਰਗੇ ਤੇ ਉਹਦੇ ਸਾਥੀ ਹੈਗੇ ਆ ਪਰ ਉਹਨਾਂ ਦੀ ਪਿੱਠ ਤੇ ਖੜਿਆ ਆ ਕੇ ਅਮੋਲ ਕਐਮਐਲ ਜੱਤੂ ਵਾਲਾ ਤੇ ਪ੍ਰਸ਼ਾਸਨ ਉਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਲਈ ਅਸੀਂ ਵੀ ਪਿੰਡ ਆਪਣੇ ਅਸੀਂ ਰੋਪੜ ਬਹਿਣ ਸ਼ੁਰੂ ਕੀਤਾ ਹੋਇਆ ਅਸੀਂ ਇਸ ਪਿੰਡ ਦਾ ਚੰਦ ਭਾਨ ਪਹੁੰਚਾਂਗੇ ਤੇ ਹੋਰ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਆਪਣੇ ਭਾਈਚਾਰੇ ਨਾਲ ਆਪਣੇ ਅਸੀ ਭਾਈਚਾਰੇ ਚਾਹੇ ਕੋਈ ਹੋਰ ਹੈ ਜਿਹਦੇ ਨਾਲ ਵੀ ਧੱਕਾ ਹੁੰਦਾ ਸਾਨੂੰ ਖੜਨ ਦੀ ਲੋੜ ਹੈ ਉਹਨਾਂ ਨਾਲ ਧੱਕਾ ਹੋਇਆ ਗਰੀਬਾਂ ਦੀਆਂ ਬੁੜੀਆਂ ਤਾਂ ਕੁੱਟੀਆਂ ਗਈਆਂ ਜਵਾਦ ਤਾਂ ਕੁੱਟੇ ਗਿਆ ਕੱਪੜੇ ਤੱਕ ਪਾੜੇ ਗਏ ਲੋਕਾਂ ਦੇ ਤੇ ਕੁੜਕੜ ਕੇ ਪਰਚੇ ਵੀ ਸਰਕਾਰ ਨੇ ਤੇ ਪੁਲਿਸ ਨੇ ਘੱਟੋ ਘੱਟ 80 90 ਬੰਦਿਆਂ ਦੇ ਮੁਕੱਦਮੇ ਦਰਜ ਕੀਤੇ ਆ ਤੋਂ ਪੰਜਾਬ ਦੇ ਲੋਕੋ ਜੇ ਆਪਣਾ ਭਾਈਚਾਰਾ ਬਣਾ ਕੇ ਰੱਖਣਾ ਚਾਹੁੰਦੇ ਆ ਭੁੱਲ ਜਾ ਕਰੋ ਇੱਥੇ ਵੀ ਇਹ ਫਲਾਨਾ ਹੈ ਧਮਕਾ ਹੈ ਫਲਾਨੀ ਜਾਤ ਦਾ ਫਲਾਨੀ ਜਾਤ ਦਾ ਫਲਾਨੇ ਧਰਮ ਦਾ ਹੈ ਜਿਹੜਾ ਪੰਜਾਬੀ ਜਨਤਾ ਹੁੰਦਾ ਉਹ ਸਿੱਖ ਆ ਉਹ Hindu ਆ ਉਹ ਮੁਸਲਮਾਨ ਆ ਉਹ ਦਲਸਤਾ ਉਹ ਜਰਨਲ ਜਿਹੜਾ ਮਰਜੀ ਹੈ ਉਹ ਨਾਲ ਬਾਈ ਖੜ ਜਾ ਕਰੋ ਇੱਕ ਹੋਰ ਗੱਲ ਅੱਖੇ ਜਿਵੇਂ ਫਾਲਟ ਲਾਈਨਾਂ ਨੇ ਨਾ ਜੇ ਸਾਡੇ ਫਿਰਕਿਆਂ ਚ ਕੋਈ ਥੋੜਾ ਜਿਹਾ ਮਸਲਾ ਹੈ ਤਾਂ ਮਸਲੇ ਵੀ ਤਾਂ ਆਪਾਂ ਹੀ ਦੂਰ ਕਰਨੇ ਆ ਲੋਕਾਂ ਨੇ ਅਸੀਂ ਹੁਣ ਵੀ ਪਹਿਲਾਂ ਵੀ ਕਹਿ ਚੁੱਕੀਆਂ ਸੀ ਆਪਦੇ ਵੱਲੋਂ ਵੀ ਆਣੇ ਆ ਕਿ ਇਹ ਜਿਹੜੇ ਲੀਡਰ ਨੇ ਇਹ ਫਾਇਦਾ ਕਦੋਂ ਉਠਾਉਂਦੇ ਆ ਜਦੋਂ ਸਾਡੇ ਚ ਥੋੜੀਆਂ-ਥੋੜੀਆਂ ਤਰੇੜਾਂ ਹੁੰਦੀਆਂ ਹਰਿਆਣੇ ਚ ਬਾਈ ਇਹੀ ਕੀਤਾ ਆਹੀ ਹੋਇਆ ਹੁਣ ਉਹ ਤਰੇੜਾਂ ਮਟਣਗੀਆਂ ਕਿਵੇਂ ਅਸੀਂ ਪਹਿਲਾਂ ਵੀ ਕਿਹਾ ਆਪਦੇ ਚ ਲਿਖ ਕੇ ਵੀ ਪਾ ਰਹੇ ਆ ਸਾਡੇ ਨਾਲ ਮੁੰਡੇ ਵੀ ਨਹੀਂ ਉਸ ਭਾਈਚਾਰੇ ਦੇ ਅਸੀਂ ਇੱਕੋ ਗੱਲ ਕਹੀ ਹੈ ਕਿ ਜਿੰਨੀਆਂ ਪੰਜਾਬ ਦੇ ਪਿੰਡਾਂ ਦੀਆਂ ਸ਼ਾਮਲਾਟ ਨੇ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਦਾ ਜਿਹੜਾ ਤੀਜਾ ਹਿੱਸਾ ਹੈ ਉਹ ਇਹਨਾਂ ਲਈ ਰਾਖਵਾ ਕਰੋ ਪੰਚਾਇਤਾਂ ਨੂੰ ਇਹਨਾਂ ਨਾਲ ਲਵਾਓ ਬਾਈ ਇਹਨਾਂ ਮਤਲਬ ਇਹੀ ਉਹਦੀ ਬੋਲੀ ਲਾ ਸਕਣ ਬਾਕੀ ਜ਼ਿਮੀਦਾਰ ਚ ਗਰੀਬ ਪਰਿਵਾਰ ਸਿਰਫ ਬੋਲੀ ਲਾਉਣ ਬਾਕੀ ਉਹਦੇ ਚ ਹਿੱਸਾ ਨਾ ਲੈਣ ਕਿਉਂਕਿ ਜਿੰਨਾ ਚਿਰ ਤੁਸੀਂ ਇਹ ਤਰੇੜਾਂ ਮਿਟਾਉਂਗੇ ਨਹੀਂ ਇਹਨਾਂ ਲੀਡਰਾਂ ਨੂੰ ਮੌਕਾ ਮਿਲਦਾ ਤੁਹਾਨੂੰ ਅੱਡ ਕਰਨ ਦਾ ਔਰ ਇਹਨਾਂ ਦੇ ਅੱਡ ਕਰਨ ਨਾਲ ਪੰਜਾਬ ਦਾ ਪੰਜਾਬੀ ਅត្តਾ ਨੁਕਸਾਨ ਹੋਊਗਾ ਹੱਥ ਜੋੜ ਬੇਨਤੀ ਨਾਲ ਇੱਕ ਮੇਰੀ ਹੋਰ ਬੇਨਤੀ ਹੈ ਅਕਾਲ ਤਾ ਸਾਰੇ ਜ਼ਹੀਦਾਰ ਨੂੰ ਸ਼ਰਮਣੀ ਕਮੇਟੀ ਪ੍ਰਧਾਨ ਨੂੰ ਵੀ ਪਿੰਡਾਂ ਦੇ ਵਿੱਚ ਉਸ ਤੋਂ ਹੁਕਮਨਾਮਾ ਜਾਰੀ ਕਰੋ ਗੁਰੂ ਘਰ ਤੇ ਸੇਵੇ ਇਕੱਠੇ ਕਰੋ ਹਾਂ ਆ ਜ਼ਰੂਰੀ ਹੈ ਬਹੁਤ ਜ਼ਰੂਰੀ ਆ ਇਹ ਸਾਡੇ ਉਹੀ ਗਰੀਬ ਭਰਾ ਨੇ ਜਿਹੜੇ ਸਾਡੇ ਗੁਰੂਆਂ ਨਾਲ ਬਰਾਬਰ ਖੜ ਕੇ ਜੰਗਾਂ ਲੜਿਆ ਭਾਈ ਜੀਵਨ ਭਾਈ ਜਾਤਿਆਂ ਦੇ ਵਾਰਿਸ ਅਧੂਰੇ ਨਹੀਂ ਯਾਰ ਆਪਾਂ ਇੰਨਾ ਬਿਨਾ ਅਗਲੀ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ ਮੈਂ ਵਿਜੇ ਸੰਪਲ ਨੂੰ ਸਵਾਲ ਪੁੱਛਣਾ ਚਾਹੁੰਦਾ ਜੇ ਤੁਸੀਂ ਵਾਕਈ ਇੰਨੇ ਹਮਦਰਦ ਹੋ ਐਸਿਆਂ ਦੇ ਗਰੀਬਾਂ ਦੇ ਤਾਂ ਮਨੁੱਖ ਸਮਰੱਤੀ ਦੱਸੋ ਲੋਕਾਂ ਨੂੰ ਕੀ ਲਿਖਿਆ ਹੋਇਆ ਵਰਨਵੰਡ ਜਿਹੜੀ ਵਰਨਵਸਥਾ ਥੋੜੀ ਚਲਾਈ ਹੋਈ ਐ ਸ਼ੂਦਰਾਂ ਨੂੰ ਐਸ ਵੇਲੇ ਹਾਲਾਤ ਐ ਆ ਸੰਪਲਾ ਜੀ ਬੀਜੇਪੀ ਵਾਲਿਓ ਆਰਐਸਐਸ ਵਾਲਿਓ ਯੂਪੀ ਹੋਵੇ ਰਾਜਸਥਾਨ ਹੋਵੇ ਕੋਈ ਹੋਰ ਸੂਬਾ ਹੋਵੇ ਬਿਹਾਰ ਹੋਵੇ ਗਰੀਬਾਂ ਨੂੰ ਸ਼ੂਦਰਾਂ ਨੂੰ ਮੰਦਰਾਂ 'ਚ ਨਹੀਂ ਵੜਨ ਦਿੱਤਾ ਜਾਂਦਾ ਮੰਦਰਾਂ 'ਚ ਮੱਥਾ ਟੇਕਣ ਦੇਖ ਦੀ ਸਭ ਤੋਂ ਉੱਚੀ ਪਦਵੀ ਤੇ ਬੈਠਾ ਕੋਬਿੰਦ ਰਾਸ਼ਟਰਪਤੀ ਸੀਗਾ ਜੈਪ ਰਾਜਸਥਾਨ ਦੇ ਮੰਦਰ ਦੇ ਪੌੜੀਆਂ ਤੇ ਬਿਠਾ ਕੇ ਬਾਸ ਮੋੜਤਾ ਜੰਦਰ ਨਹੀਂ ਬੜ ਦਿੱਤਾ ਗਿਆ ਸੀ ਮਾਂਜੀ ਬਿਹਾਰ ਦਾ ਮੁੱਖ ਮੰਤਰੀ 9 ਮਹੀਨੇ ਮੁੱਖ ਮੰਤਰੀ ਦਾ 10 ਮਹੀਨੇ ਬਿਹਾਰ ਦਾ ਮੰਦਰ ਜ ਮੱਥਾ ਟੇਕਣ ਚਲੇ ਗਏ 10 ਵਾਰੀ ਮੰਦਰ ਨੂੰ ਦੁੱਧ ਨਾਲ ਧੋਤਾ ਗਿਆ ਸੀ ਜੇ ਆਹ ਰਾਜਸਥਾਨ ਦੇ ਵਿੱਚ ਇੱਕ ਐਸੀ ਬੱਚੇ ਨੇ ਮਾਸਟਰ ਦੇ ਤੌਣੇ ਨੂੰ ਹੱਥ ਲਾਤਾ ਸੀ ਸਕੂਲ ਚ ਪੀਣ ਵਾਲੇ ਪਾਣੀ ਵਾਲੇ ਤੌੜੇ ਨੂੰ ਤੇ ਮਾਸਟਰ ਨੇ ਕੁੱਟ ਕੇ ਜਵਾਬ ਖ ਮਾਰਤਾ ਸੀ ਆ ਵੱਡੇ ਵੱਡੇ ਤਨਾੜ ਜਿਹੜੇ ਸਰਮਾਇਦਾਰ ਜਾਂ ਜਿਹੜੇ ਉੱਚੀਆਂ ਜਾਤਾਂ ਵਾਲੇ ਆਪਨਪਨ ਕਹਾਉਂਦੇ ਆਂ। ਸੂਦਰਾ ਨੂੰ ਬਹੁਤੇ ਸੂਬਿਆਂ ਦੇ ਵਿੱਚ ਘੋੜੀ ਨਹੀਂ ਚੜਨਉਂਦੇ ਵੇਹਾਂ ਵੇਲੇ। ਇਹ ਅਸੀਂ ਦੱਸ ਪਤਾ ਕਿਉਂ ਰਹੇ ਆਂ ਕਿ ਸਾਰੀਆਂ ਪਾਰਟੀਆਂ ਆ ਕਾਂਗਰਸ ਜਦੋਂ ਹਕੂਮਤ 'ਚ ਸੀ ਕੀ ਕਰ ਰਹੀ ਸੀ ਇਹ ਬੜੇ ਬਿਆਨ ਦਾਗ ਰਹੇ ਨੇ, ਜਾ ਵੀ ਰਹੇ ਨੇ। ਇਹਨਾਂ ਦੀ ਹਕੂਮਤ ਵੇਲੇ ਬਿਹਾਰ 'ਚ ਕੀ ਹੋਇਆ? ਕਿਹੜੀਆਂ-ਕਿਹੜੀਆਂ ਸੈਨਾ ਬਣੀਆਂ ਨੇ ਉੱਥੇ? ਕਿੰਨੇ ਥਾਂ ਯੂਪੀ 'ਚ ਧੱਕਾ ਹੋਇਆ ਜੋ ਲੱਖੇ ਨੇ ਬੋਲਿਆ। ਘੋੜੇ ਤੇ ਨਹੀਂ ਚੜਨ ਦਿੱਤੇ ਸੀ ਉਦੋਂ ਤੁਸੀਂ ਆਪ ਦੀਆਂ ਸਰਕਾਰਾਂ ਵੇਲੇ ਕੀ ਕੀਤਾ ਅੱਜ ਪੰਜਾਬ ਜਾ ਕੇ ਪੰਜਾਬ ਚ ਐ ਵੀ ਕੋਈ ਗੱਲ ਨਹੀਂ ਸੀ ਬਟ ਅਸੀਂ ਚਾਹੁੰਦੇ ਹਾਂ ਜਿਹੜੀ ਥੋੜੀ ਬਹੁਤੀ ਵੀ ਗੱਲ ਹੈ ਇਹ ਪਾਰਟੀਆਂ ਫਾਇਦਾ ਨਾ ਉਠਾ ਪਾਉਣ ਸਾਰੇ ਪੰਜਾਬੀ ਇੱਕ ਰਹਿਣ ਔਰ ਜਿਹੜੀਆਂ ਸਮਾਜਿਕ ਲੈਵਲ ਤੇ ਗੱਲਾਂ ਨੇ ਸਾਡੇ ਦੋ ਗੁਰਦੁਆਰੇ ਯਾਰ ਚੰਗੀ ਗੱਲ ਹੈ ਅਸੀਂ ਦੋ ਬਾਟਿਆਂ ਨਾਲ ਆਪਣੀ شکایت ਇਹ ਚੰਗੀ ਗੱਲ ਹੈ ਅਸੀਂ ਪੰਗਤ ਇੱਕ ਪੰਗਤ ਕਿਹਾ ਸੀ ਗੁਰੂ ਸਾਹਿਬ ਨੇ ਅਸੀਂ ਦੋ ਬਣਾਉਣ ਲੱਗ ਗਏ ਇਹ ਚੰਗੀ ਗੱਲ ਹੈ ਸੋ ਅਸੀਂ ਵੀ ਖਤਮ ਕਰੀਏ ਤਾਂ ਜੋ ਇਹ ਜੇ ਬੰਦਿਆਂ ਨੂੰ ਮੌਕਾ ਹੀ ਨਾ ਮਿਲੇ ਚਾਹੇ ਉਹ ਕੋਈ ਵੀ ਪਾਰਟੀ ਹੋਵੇ ਇਹ ਜਿੰਨੀਆਂ ਪਾਰਟੀਆਂ ਨੇ ਇਹਨਾਂ ਦੇ ਅੰਦਰੂਨੀ ਲੈਵਲ ਤੇ ਦੇਖੋ ਕੀ ਕਰ ਰਹੇ ਨੇ ਕਦੇ ਇਹਨਾਂ ਨੇ ਉਹਦੀ ਕੋਈ ਗੱਲ ਸੁਣੀ ਹੈ ਇੱਥੇ ਫਾਇਦਾ ਉਠਾਉਣ ਆ ਜਾਂਦੇ ਨੇ ਇਹਨਾਂ ਫੌਟ ਲ ਇਹਨਾਂ ਨੂੰ ਆਪਾਂ ਖਤਮ ਕਰੀਏ ਪਹਿਲਾਂ ਸੋ ਮੇਰੀ ਬੇਨਤੀ ਇਹ ਹੀ ਹੈ ਪੰਜਾਬ ਦੇ ਲੋਕੋ ਸਮਝ ਜੋ ਇਹ ਸਾਨੂੰ ਪਾਰ ਕੇ ਜਾਤਾਂ ਧਰਮਾਂ ਦੇ ਨਾਂ ਦੇ ਉੱਤੇ ਲੜਾ ਕੇ ਫਿਰ ਰਾਜ ਕਿਵੇਂ ਕਰਨਾ ਮੈਂ ਚਾੜ ਤੇ ਦਲਤਾਂ ਨੂੰ ਹਰਿਆਣੇ ਜਿਨ੍ਹਾਂ ਨੇ ਬੰਡਿਆ ਉਹੀ ਨੀਤੀ ਬੀਜੇਪੀ ਹੁਣ ਪੰਜਾਬ ਸ਼ੁਰੂ ਕਰਨਾ ਚਾਹੁੰਦੀ ਐ ਤੇ ਇਹ ਅੱਗ ਨਾਲ ਖੇਡ ਰਹੀ ਐ ਤੇ ਅੱਗ ਦੇ ਵਿੱਚ ਝੁਲਸਣਾ ਕਿਹਨੇ ਆਪਣੇ ਪੰਜਾਬ ਦੇ ਲੋਕਾਂ ਨੇ ਆ ਗਲਾਰੇ ਆ ਪੰਜਾਬ ਨੂੰ ਇਹ ਸੋ ਬਾਜੋ ਇਹਨਾਂ ਗੱਲਾਂ ਤੋਂ ਕਿ ਅਸੀਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਅੱਜ ਸਮੁੱਚੇ ਪੰਜਾਬ ਨੂੰ ਸਾਰੀਆਂ ਪਾਰਟੀਆਂ ਧੜਿਆਂ ਤੋਂ ਸਾਰੇ ਮਜਮਾ ਜਾਤਾਂ ਤੋਂ ਉੱਪਰ ਉੱਠ ਕੇ ਉਸ ਪਰਿਵਾਰਾਂ ਨਾਲ ਖੜਨਾ ਚਾਹੀਦਾ ਉਹਨਾਂ ਪਰਿਵਾਰਾਂ ਨਾਲ ਧੱਕਾ ਹੋਇਆ ਉਹਨਾਂ ਦੇ ਕੁੱਟ ਵੀ ਪੈ ਗਈ ਉਹਨਾਂ ਦੇ ਪਰਚੇ ਵੀ ਹੋ ਗਏ ਤੇ ਉਹ ਫੇਰ ਸ਼ਾਲਾ ਮਾਰਦਾ ਕੰਧੂਰ ਤੇ ਗੰਦੂਰ ਦੀ ਤੁਹਾਨੂੰ ਮੈਂ ਹਿਸਟਰੀ ਦੱਸੀ ਤੇ ਗੰਦੂਰ ਹੈ ਕੀ ਆ ਸਿਰੇ ਦਾ ਠੱਗ ਬੰਦਾ ਸਿਰੇ ਦਾ ਚੋਰ ਬੰਦਾ ਆ ਸਾਰੇ ਜ਼ਿਲ੍ਹੇ ਉਹਦੇ ਕੋਲ ਆ ਪਿਛਲੇ 20 ਸਾਲਾਂ ਤੋਂ ਤੇ ਕਿਵੇਂ ਗਰੀਬਾਂ ਦਾ ਖੂਨ ਚੂਸ ਰਿਹਾ ਡੀਸੀ ਬਠਿੰਡਾ ਹੁਣ ਵੀ ਉੱਥੇ ਉਹੀ ਅਹਿਮਦ ਸ਼ਖਤ ਪਰੇ ਬੈਠੇ ਆ ਜਿਹੜੇ ਹੁਣ ਡੀਸੀ ਲੱਗੇ ਹੋਇਆ ਬਣੇ ਇਹੀ ਡੀਸੀ 2 ਸਾਲ ਪਹਿਲਾਂ ਵੀ ਬਠਿੰਡੇ ਹੁੰਦੇ ਸੀਗੇ ਇਹਨਾਂ ਕੋਲ ਸਾਡਾ ਬੈਠ ਕੇ ਫੈਨ ਲਾ ਹੋਇਆ ਸੀ ਕਿ ਮੈਂ ਜਾ ਕੇ ਉੱਥੇ ਆ ਪੁੱਛ ਲੋ ਜਾ ਕੇ ਬਠਿੰਡੇ ਵਾਲੇ ਜਿਹੜੇ ਪੱਲੇਦਾਰਾਂ ਦਾ ਕੰਮ ਕਰਦੇ ਆ ਏਸੇ ਠੇਕੇਦਾਰ ਕੋਲੋਂ ਮੈਂ ਜਿਹੜਾ 90 ਪੈਸੇ ਦਿੰਦਾ ਸੀ 2 ਰੁਪਏ 10 ਪੈਸੇ ਦਵਾਈ ਸੀਗੇ ਸੋ ਇਸ ਕਰਕੇ ਇਹ ਜੇ ਠੱਗਾਂ ਤੋਂ ਬਚਣ ਦੀ ਲੋੜ ਹੈ ਇਹ ਮਾਹੌਲ ਖਰਾਬ ਕਰ ਕਰ ਰਹੇ ਆ ਭਾਈਚਾਰਾ ਖਰਾਬ ਕਰ ਰਹੇ ਆ ਤੇ ਅੱਗ ਲਾ ਰਹੀ ਆ ਬੀਜੇਪੀ ਵਾਲੇ ਤੇ ਹੋਰ ਜਿਹੜੀਆਂ ਇਹ ਲੁੱਟਣ ਵਾਲੇ ਬੰਦੇ ਨੇ ਨਾ ਉਹ ਕਦੇ ਵੀ ਕਿਸੇ ਫਿਰਕੇ ਦੇ ਨਹੀਂ ਹੁੰਦੇ ਨਾ ਉਹ ਜੱਟ ਹੁੰਦੇ ਨੇ ਨਾ ਉਹ ਦਲਿਤ ਹੁੰਦੇ ਨੇ ਨਾ ਉਹ ਬ੍ਰਾਹਮਣ ਹੁੰਦੇ ਨੇ ਨਾ ਉਹ ਕੋਈ ਹੋਰ ਹੁੰਦੇ ਨੇ ਉਹ ਲੁਟੇਰੇ ਹੁੰਦੇ ਨੇ ਤੇ ਜਿਹੜੇ ਵਿਕਟਮ ਹੁੰਦੇ ਨੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ ਹੁੰਦਾ ਉਹ ਵਿਚਾਰੇ ਵੀ ਕਿਸੇ ਫਿਰਕੇ ਦੇ ਨਹੀਂ ਹੁੰਦੇ ਉਹ ਜ਼ੁਲਮ ਸਹਿਣ ਵਾਲੇ ਹੁੰਦੇ ਨੇ ਸੋ ਪਲੀਜ਼ ਇਹਨੂੰ ਫਿਰਕਿਆਂ ਚ ਨਾ ਵੰਡੋ ਜ਼ੁਲਮ ਕਰਨ ਵਾਲਾ ਤੇ ਸਹਿਣ ਵਾਲਾ ਇਹਦੇ ਚ ਵੰਡ ਕੇ ਨਾਲ ਖੜੋ ਜਿਹਦੇ ਨਾਲ ਧੱਕਾ ਹੋ ਰਿਹਾ ਨਾਲੇ ਨਾਲੇ ਸੋਚਣ ਵਾਲੀ ਗੱਲ ਆ ਮੈਂ ਸੰਪਲਾਈ ਤੁਹਾਨੂੰ ਪੁੱਛਣਾ ਚਾਹੁੰਦਾ ਐਮ ਐਲ ਏ ਵੀ ਤਾਂ ਫਿਰ ਉੱਥੇ ਐਸ ਸੀ ਐਸ ਸੀ ਨੇ ਸਾਨੂੰ ਧੱਕਾ ਕਰਾਇਆ ਤੇ ਉਹਨੇ ਹੀ ਤਾਂ ਫੋਨ ਕੀਤਾ ਹੈ ਉਹਨੇ ਹੀ ਤਾਂ ਫੋਨ ਕੀਤਾ ਪੁਲਿਸ ਨੂੰ ਇਹ ਅੱਗ ਨਾ ਲਾਓ ਸ਼ਾਂਤ ਰਹਿਣ ਦਿਓ ਪੰਜਾਬ ਨੂੰ ਪੰਜਾਬ ਨੇ ਪਹਿਲਾਂ ਬਹੁਤ ਨੁਕਸਾਨ ਖਾਧਾ ਧੰਨਵਾਦ ਤੁਹਾਡਾ